ਗੁਰਦਾਸਪੁਰ ਜ਼ਿਲ੍ਹੇ ਕੇ ਕਾਦੀਆਂ ਹਲਕੇ ਦੇ ਬੇਟ ਖੇਤਰ ਦੇ ਪਿੰਡ ਭੈਣੀ ਖਾਦਰ ਦੇ ਇੱਕ ਫੌਜੀ ਨੌਜਵਾਨ ਦੀ ਗਸ਼ਤ ਕਰਦੇ ਸਮੇਂ ਮੌਤ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫੌਜੀ ਜਵਾਨ ਦੇ ਪਿਤਾ ਨਰਿੰਦਰ ਸਿੰਘ ਅਤੇ ਚੇਅਰਮੈਨ ਕੁਲਵੰਤ ਸਿੰਘ ਭੈਣੀ ਖਾਦਰ ਨੇ ਦੱਸਿਆ ਕਿ ਉਨ੍ਹਾਂ ਦਾ ਪੁੱਤਰ ਗੁਰਪ੍ਰੀਤ ਸਿੰਘ ਫੀਲਡ 73 ਰੈਜੀਮੈਂਟ 18 RR ਵਿੱਚ ਪਿਛਲੇ 6 ਸਾਲ ਤੋਂ ਸੇਵਾ ਨਿਭਾ ਰਿਹਾ ਸੀ, ਜੋ ਕਿ ਜੰਮੂ ਕਸ਼ਮੀਰ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਜ਼ਿਲ੍ਹਾ ਬਾਰਾਮੂਲਾ ਵਿਖੇ ਤੈਨਾਤ ਸੀ।
ਕੀ ਨਾਂ ਹੈ ਤੁਹਾਡਾ?
ਨਰਿੰਦਰ ਸਿੰਘ।
ਜਿਹੜੇ ਬੇਟੇ ਦੀ ਡੈਥ ਹੋਈ ਆ ਫੌਜੀ ਸਾਹਿਬ ਦੀ, ਤੁਹਾਡੇ ਕੀ ਲੱਗਦਾ?
ਮੇਰਾ ਬੇਟਾ ਹੀ।
ਤੇ ਕੀ ਹੁੰਦਾ ਆ, ਕਿਸ ਤਰ੍ਹਾਂ ਪਤਾ ਲੱਗਦਾ, ਸੂਚਨਾ ਕਿਸ ਤਰ੍ਹਾਂ ਮਿਲਦੀ?
ਸਾਨੂੰ ਤਾਂ ਫੋਨ ਹੀ ਆਇਆ, ਸਾਨੂੰ ਤਾਂ ਕੋਈ ਹੋਰ ਪਤਾ ਨਹੀਂ ਲੱਗਾ।
ਯੂਨਿਟ ਦੇ ਵਿੱਚੋਂ?
ਹਾਂਜੀ।
ਕੀ ਦੱਸਿਆ ਜਾਂਦਾ ਉਹਨਾਂ ਨੂੰ?
ਉਹਨੇ ਕਿਹਾ ਵੀ ਉੱਥੇ ਪਹਾੜੀ ਤੋਂ ਪੈਰ ਫਿਸਲ ਗਿਆ ਤੇ ਡਿੱਗ ਪਿਆ ਥੱਲੇ।
ਜੀ।
ਉਹਨਾਂ ਕਿਹਾ ਮਰ ਗਿਆ, ਹੋ ਗਿਆ ਵੀ ਇੱਦਾਂ ਹੋ ਗਿਆ, ਮੁੜ ਕੋਈ ਕਿਰਪਾ ਨਹੀਂ ਹੋਈ।
ਕਿੰਨਾ ਚਿਰ ਹੋਇਆ ਸੀ ਭਰਤੀ ਹੋਇਆ ਨੂੰ?
6 ਕੁ ਸਾਲ, ਛੇਵਾਂ ਸਾਲ ਚੱਲਣ ਡਿਆ, 5 ਸਾਲ ਹੋ ਗਏ।
ਤੇ ਕਿੰਨੀ ਕੁ ਉਮਰ ਕਿੰਨੀ ਸੀ?
24 ਸਾਲ ਦਾ।
ਠੀਕ ਹੈ। ਵਿਆਹਿਆ ਸੀ ਅਜੇ ਜਾਂ ਕੁਆਰਾ?
ਨਹੀਂ।
ਠੀਕ। ਤਾਂ ਕਿਸ ਤਰ੍ਹਾਂ ਹੁਣ ਪਤਾ ਲੱਗਦਾ, ਕੋਈ ਗੱਲ ਰਾਬਤਾ ਹੋਇਆ ਜਿਹੜਾ ਉਹਦੀ ਯੂਨਿਟ ਦੇ ਨਾਲ ਜਾਂ?
ਹਾਂਜੀ, ਹੋਇਆ ਹੁਣ।
ਠੀਕ ਹੈ।
ਕਹਿੰਦੇ ਰਾਤ ਨੂੰ 9-10 ਵਜੇ ਨਾਲ ਮਤਲਬ ਆਏਗਾ।
ਕਦ ਤੱਕ ਮ੍ਰਿਤਕ ਦੇਹ ਪਹੁੰਚਾਉਣ ਦੀ ਗੱਲ ਕਹੀ ਗਈ?
ਹਾਂਜੀ, ਅਸੀਂ ਤਾਂ ਮਤਲਬ ਉਹ ਇੱਕ ਰਾਤ ਕਹਿੰਦੇ ਰਾਤ 10 ਵਜੇ ਆ ਜਾਏਗੀ ਅਤੇ ਫਿਰ ਕਹਿੰਦੇ ਜੇ ਤੁਸੀਂ ਕਹੋ ਸਵੇਰੇ ਮਤਲਬ ਲਿਆਵਾਂਗੇ।
ਜੀ। ਲਾਸਟ ਸਵਾਲ, ਕੀ ਮੰਗ ਕਰੋਗੇ ਸਰਕਾਰ ਤੋਂ?
ਅਸੀਂ ਮੰਗ ਕੀ ਕਰੀਏ ਦੱਸੋ, ਸਾਨੂੰ ਵੀ ਪਤਾ ਨਹੀਂ।
ਚੇਅਰਮੈਨ ਸਾਹਿਬ, ਤੁਹਾਡੇ ਨਗਰ ਦੇ ਵਿੱਚ ਬੜੀ ਮੰਦਭਾਗੀ ਘਟਨਾ ਵਾਪਰੀ ਆ, 24 ਸਾਲਾਂ ਦਾ ਨੌਜਵਾਨ ਦੇਸ਼ ਦੀ ਰਾਖੀ ਕਰਦਿਆਂ ਕਰਦਿਆਂ ਚਲਾ ਗਿਆ, ਕੀ ਕਹਿਣਾ?
ਦੇਖੋ, ਕੋਈ ਲਫ਼ਜ਼ ਨਹੀਂ ਹੈ ਜਿਨ੍ਹਾਂ ਨਾਲ ਅਸੀਂ ਇਹ ਗੱਲ ਕਹਿ ਸਕੀਏ। ਬਹੁਤ ਇਸ ਪਰਿਵਾਰ ਨਾਲ ਅਣਹੋਣੀ ਹੋਈ ਹੈ। ਬਹੁਤ ਵਧੀਆ ਲੜਕਾ ਸੀਗਾ। ਤਕਰੀਬਨ 6 ਕੁ ਸਾਲ ਪਹਿਲਾਂ ਆਰਮੀ ਜੁਆਇਨ ਕੀਤੀ ਸੀਗੀ, ਉੱਥੇ ਦੇਸ਼ ਦੀ ਰਾਖੀ ਵਾਸਤੇ ਸੇਵਾ ਕਰ ਰਿਹਾ ਸੀਗਾ। ਅਚਨਚੇਤ ਕੱਲ੍ਹ ਪਰਿਵਾਰ ਨੂੰ ਉਹਦੇ ਨਾਲ ਦੇ ਜਿਹੜੇ ਸਾਥੀ ਸੀਗੇ ਉਹਨਾਂ ਨੇ ਫੋਨ ਕੀਤਾ ਕਿ ਗੁਰਪ੍ਰੀਤ ਸਿੰਘ ਇਸ ਤਰ੍ਹਾਂ ਪਹਾੜੀ 'ਤੇ ਚੱਲ ਰਹੇ ਸੀਗੇ, ਹੋਰ ਵੀ ਸਾਥੀ ਸੀਗੇ ਨਾਲ, ਅਤੇ ਉਹਦਾ ਪੈਰ ਫਿਸਲਣ ਕਾਰਨ ਉਹ ਡੂੰਘੀ ਖਾਈ 'ਚ ਮਤਲਬ ਗੱਲ ਕਿ ਡਿੱਗ ਗਿਆ।
ਤੇ ਜਿਸ ਕਾਰਨ ਉਹਦੀ ਜਿਹੜੀ ਹੈ ਡੈਥ ਹੋ ਗਈ ਹੈ।
ਹੁਣ ਰਾਬਤਾ ਹੋਇਆ ਤੁਹਾਡੇ ਕੋਈ ਸੰਪਰਕ?
ਹਾਂ, ਰਾਬਤਾ ਤਕਰੀਬਨ ਸਾਰੇ ਮੁੰਡੇ ਇਹਨਾਂ ਦੇ ਜਿਹੜੇ ਆਰਮੀ 'ਚ ਹੋਰ ਵੀ ਹੈ, ਉਹਨਾਂ ਨਾਲ ਗੱਲਬਾਤ ਹੋ ਰਹੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਜਿਹੜੀ ਡੈੱਡ ਬੋਡੀ ਹੈ ਅੱਜ ਸ਼ਾਮ ਨੂੰ ਤੁਹਾਡੇ ਕੋਲ ਲੈ ਆਵਾਂਗੇ, ਪਰ ਪਰਿਵਾਰ ਨੇ ਇਹ ਕਿਹਾ ਵੀ ਮਤਲਬ ਰਾਤ ਨਾ ਲਿਆਓ ਵੀ ਕਿਉਂਕਿ ਸੰਸਕਾਰ ਜਿਹੜਾ ਉਹ ਕੱਲ੍ਹ ਹੋਣਾ ਤੇ ਤੁਸੀਂ ਕੱਲ੍ਹ ਜਿਹੜੀ ਹੈ ਸਵੇਰੇ ਮਤਲਬ ਗੱਲ ਕਿ ਨਾ ਸਾਨੂੰ ਜਿਹੜੀ ਹੈ ਡੈੱਡ ਬੋਡੀ ਜਿਹੜੀ ਉਹ ਮਾਪਿਆਂ ਨੂੰ ਦਿੱਤੀ ਜਾਵੇ।
ਜੀ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਇਹਨਾਂ ਦੇ ਹੁਣ?
ਪਰਿਵਾਰ ਦੇ ਵਿੱਚ ਸਾਡੇ ਬ੍ਰਦਰ ਨੇ ਸਰਦਾਰ ਨਰਿੰਦਰ ਸਿੰਘ ਜੀ, ਇਹਨਾਂ ਦਾ ਇੱਕ ਛੋਟਾ ਬੇਟਾ ਹੈ ਆਪਣਾ ਹਰਪ੍ਰੀਤ ਸਿੰਘ ਜੀ, ਉਹ ਜੋ ਤੇ ਇਹਨਾਂ ਦੀ ਮਾਤਾ ਗੁਰਪ੍ਰੀਤ ਸਿੰਘ ਦੀ ਜਿਹੜੀ ਹੈ ਉਹ ਮਤਲਬ ਗੱਲ ਕਿ ਨਾ।
ਜੀ। ਜੀ।
ਬਾਕੀ ਹੋਰ ਪਰਿਵਾਰ ਦੇ ਵਿੱਚ ਉਹਨਾਂ ਦੇ ਚਾਚੇ ਤਾਏ ਜਿਹੜੇ ਆ, ਉਹ ਦੋ ਲੜਕੇ ਇਹਨਾਂ ਦੇ ਆਰਮੀ 'ਚ ਹੋਰ ਵੀ ਜਿਹੜੇ ਆ ਮਤਲਬ ਗੱਲ ਕਿ ਨਾ ਔਨ ਡਿਊਟੀ ਮਤਲਬ ਸੇਵਾ ਨਿਭਾ ਰਹੇ ਆ। ਇੱਕ ਇਹਨਾਂ ਦੇ ਤਾਇਆ ਜੀ ਜਿਹੜੇ ਉਹ ਰਿਟਾਇਰਮੈਂਟ, ਉਹ ਵੀ ਆਰਮੀ 'ਚੋਂ ਆਏ ਆ।
ਜੀ।
ਤੇ
ਲਾਸਟ ਸਵਾਲ, ਕੀ ਬੇਨਤੀ ਕਰੋਗੇ ਸਰਕਾਰ ਨੂੰ?
ਦੇਖੋ, ਮੈਂ ਸਰਕਾਰ ਕੋਲੋਂ ਬੇਨਤੀ ਇਹ ਕਰੂੰਗਾ ਇਸ ਪਰਿਵਾਰ ਦੀ ਜੋ ਵੀ ਮਾਲੀ ਮਦਦ ਹੈ ਉਹ ਕੀਤੀ ਜਾਵੇ।
ਜੀ।
ਤੇ ਇਹਨਾਂ ਦਾ ਜਿਹੜਾ ਛੋਟਾ ਲੜਕਾ, ਮੈਂ ਮਤਲਬ ਗੱਲ ਕਿ ਨਾ ਇਹ ਗੱਲ ਕਹੂੰਗਾ ਕਿ ਉਹਨੂੰ ਮਤਲਬ ਗੱਲ ਕਿ ਨਾ ਮੌਕਾ ਦਿੱਤਾ ਜਾਵੇ ਕਿ ਉਹ ਸਾਡੇ ਮਤਲਬ ਬੇਟੇ ਦੀ ਜਗ੍ਹਾ ਇਹ ਆਪਣੀ ਜਿਹੜੀ ਮਤਲਬ ਗੱਲ ਕਿ ਉੱਥੇ ਡਿਊਟੀ ਜਿਹੜੀ ਹੈ ਨਾ ਉਹ ਕਰੇ। ਇਹ ਮੇਰੀ ਰਿਕੁਐਸਟ ਹੈ ਆਰਮੀ ਨੂੰ ਵੀ ਤੇ ਆਪਣੀ ਪੰਜਾਬ ਸਰਕਾਰ ਨੂੰ।
ਤੁਹਾਨੂੰ।